ਹਾਂਜੀ, ਅੱਜ ਆਪਾਂ ਜਿਹੜੀ ਆਪਣੀ ਸਰੋਂ ਸੀਗੀ ਉਹ ਕੱਢਣ ਆਏ ਸੀਗੇ ਤੇ ਬਾਈ ਦਾ ਹੜੰਬਾ ਗਾ ਤੇ ਬਹੁਤ ਵਧੀਆ ਜਿਹੜਾ ਨਿਖੇਰਾ, ਵਧੀਆ ਜਿਹੜਾ ਬਹੁਤ ਵਧੀਆ ਸਿਸਟਮ ਹੈਗਾ। ਨੀਰੇ ਵਾਲਾ ਸਿਸਟਮ ਵੀ ਤੁਹਾਨੂੰ ਦੱਸਦੇ ਆ। ਤੇ ਜੇਕਰ ਕਿਸੇ ਨੇ ਕਣਕ ਜਾਂ ਆਪਣਾ ਹੁਣ ਜਿਵੇਂ ਸੀਜ਼ਨ ਚੱਲੀ ਜਾਂਦਾ ਸਰੋਂ ਦਾ ਤੇ ਉਦੋਂ ਬਾਅਦ ਕਣਕ ਦਾ ਸੀਜ਼ਨ ਵੀ ਚੱਲਣਾ, ਇਹ ਬਾਈ ਨੇ ਕਣਕ ਦਾ ਸੀਜ਼ਨ ਵੀ ਲਾਉਣਾ ਗਾ ਤੇ ਹੁਣ ਸਰੋਂ ਦਾ ਚੱਲੀ ਜਾਂਦਾ। ਤੇ ਜੇ ਕਿਸੇ ਨੂੰ ਸਰੋਂ ਕਢਾਉਣੀ ਆ ਤਾਂ ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਹੋ, ਜਾਂ ਕਣਕ ਕਢਾਉਣੀ ਆ ਤਾਂ ਤੁਸੀਂ ਹੜੰਬਾ ਆ ਤੁਹਾਡੇ ਸਾਹਮਣੇ ਚੱਲੀ ਜਾਂਦਾ, ਆਪਾਂ ਸਾਰਾ ਨੇੜੇ ਜਾ ਕੇ ਦਿਖਾਵਾਂਗੇ। ਆਪਾਂ ਇਹਦਾ ਨੰਬਰ ਪੁੱਛਦੇ ਹਾਂ ਬਾਈ ਦਾ। ਤੇ ਹਾਂਜੀ ਬਾਈ, ਪਹਿਲਾਂ ਤੁਹਾਡਾ ਨਾਮ ਦੱਸੋ ਜੀ।
ਮੇਰਾ ਜੱਸੀ।
ਜੱਸੀ ਜੀ। ਹਾਂਜੀ। ਇਹ ਬਾਈ ਦਾ ਨਾਮ ਜੱਸੀ ਆ ਤੇ ਤੁਹਾਡਾ ਮੋਬਾਈਲ ਨੰਬਰ ਬੋਲਿਓ।
99153।
99153 ਜੀ।
86480।
86 480।
480।
ਤੁਸੀਂ ਇਸ ਨੰਬਰ ਤੇ ਜੇਕਰ ਕਿਸੇ ਨੇ ਸਰੋਂ ਕਢਾਉਣੀ ਆ, ਤੁਸੀਂ ਲੇਬਰ ਨਾਲ ਆ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜਿਵੇਂ ਹੜੰਬੇ ਦਾ ਸਿਸਟਮ ਆ ਜਿਹੜਾ ਸਾਰਾ ਬਹੁਤ ਵਧੀਆ ਤਰੀਕੇ ਨਾਲ ਲਾ ਰੱਖਿਆ ਗਾ। ਤੇ ਦਾਣੇ ਦੂਣੇ ਚੱਕਣ ਦੀ ਵੀ ਫੁੱਲ ਗਾਰੰਟੀ ਆ, ਦਾਣੇ ਦੂਣੇ ਜਮਾ ਨਹੀਂ ਚੱਕਦਾ ਹੈਗਾ। ਤੇ ਅਸੀਂ ਦੋ ਤਿੰਨ ਵਾਰੀ ਚੈੱਕ ਵੀ ਕਰਿਆ, ਆਪਾਂ ਖੁਦ ਆਪਣੀ ਆਪਦੀ ਸਰੋਂ ਕਢਾ ਰਹੇ ਆ। ਤੇ ਆ ਦੇਖੋ, ਇਸ ਤਰ੍ਹਾਂ ਟਰਾਲੀ ਲਾ ਰੱਖੀ ਆ, ਟਰਾਲੀ ਦੇ ਵਿੱਚ ਜਿਹੜਾ ਸਿਸਟਮ ਪੈ ਰਿਹਾ। ਆ ਦੇਖੋ, ਆ ਤੁਹਾਨੂੰ ਦਿਖਾਉਣੇ ਆ, ਜਮਾ 1% ਵੀ ਦਾਣਾ ਨਹੀਂ ਚੱਕ ਰਿਹਾ। ਤੇ ਬਹੁਤ ਵਧੀਆ ਸਿਸਟਮ ਹੈਗਾ ਹੜੰਬਾ, ਬਹੁਤ ਵਧੀਆ ਸੁੱਧ ਚੱਲਦਾ। ਤੇ ਬਾਈ ਸਵੇਰ ਦਾ 3:45 ਵਜੇ ਦਾ ਲੱਗਿਆ ਹੋਇਆ, ਪਹਿਲਾਂ ਦੋ ਘਰਾਂ ਦੇ ਉਦੋਂ ਪਹਿਲਾਂ ਕੱਢਿਆ ਆ। ਤੇ ਸਾਡੇ ਕੋਲੇ ਵੀ ਟਾਈਮ ਘੱਟ ਸੀਗਾ, ਉਹਦੇ ਕਰਕੇ ਆਪਾਂ ਟਾਈਮ ਨਾਲ ਲਾਇਆ ਸੀ। ਅਸੀਂ ਖੁਦ ਆਪ ਲੱਗ ਰਹੇ ਹਾਂ, ਉਦੋਂ ਬਾਅਦ ਲੇਬਰ ਵੀ ਕੰਮ ਕਰੂਗੀ ਨਾਲ ਨਾਲ। ਤੇ ਇਧਰੋਂ ਜਿਵੇਂ ਰੁੱਗ ਲਾਈ ਜਾਂਦੇ ਆ, ਆ ਲੈ ਪਰਨਾ ਲੈ ਲਾ। ਤੇ ਇਧਰੋਂ ਆਪਣੇ ਆਪ ਦਾ ਪਰਿਵਾਰ ਹੈ ਤਾਂ ਨਾਲ ਨਾਲ, ਕਿਉਂਕਿ ਲੇਬਰ ਦਾ ਕੰਮ ਆ ਜਿਹੜਾ 8-9 ਵਜੇ ਤੋਂ ਬਾਅਦ ਚੱਲਦਾ ਹੁੰਦਾ। ਤੇ ਜਿਹਦੇ ਕੋਲੇ ਘੱਟ ਹੁੰਦਾ ਵਾਹਣ, ਆਪਦੇ ਬੰਦੇ ਆ, ਤੁਸੀਂ ਉਸ ਹਿਸਾਬ ਨਾਲ ਵੀ ਕੰਮ ਕਰਵਾ ਸਕਦੇ ਹੋ, ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਆਹ ਦੇਖੋ, ਜਿਵੇਂ ਤੁਹਾਡੇ ਸਾਹਮਣੇ ਆ ਸਰੋਂ। ਤੇ ਹਾਂਜੀ ਬਾਈ, ਤੁਹਾਨੂੰ ਸਰੋਂ ਕਿਵੇਂ ਲੱਗੀ ਇਹ?
ਸਰੋਂ ਬਹੁਤ ਵਧੀਆ।
ਸਰੋਂ ਦਾ ਕੇਰ ਕਿਵੇਂ ਹੈਗਾ?
ਬਹੁਤ ਬਹੁਤ ਸੋਹਣਾ ਕੇਰ ਹੈ।
ਵਧੀਆ ਸੋਹਣਾ ਕੇਰ ਆ।
ਟੌਪ ਆ ਜਮਾਂ ਯਾਰ।
ਤੇ ਅਸੀਂ ਕਨਾਲ ਕੁ ਬੀਜੀ ਸੀਗੀ, ਕੇਰ ਵਧੀਆ ਹੈਗਾ ਤੁਹਾਡੇ ਸਾਹਮਣੇ ਆ। ਜਿਵੇਂ ਪਹਿਲੀ ਵਾਰ ਆਪਾਂ ਖੇਤੀ ਕਰਕੇ ਦੇਖੀ ਆ, ਫਸਲ ਬੀਜ ਕੇ ਦੇਖੀ ਆ, ਤੇ ਉਸ ਦੇ ਹਿਸਾਬ ਨਾਲ ਆਪਾਂ ਕੰਮ ਕਰ ਰਹੇ ਆ। ਆ ਦੇਖੋ, ਜਿਵੇਂ ਇੱਧਰ ਮੁੰਡੇ ਲੱਗ ਰਹੇ ਨੇ ਤੇ ਇੱਥੇ ਪਹਿਲਾਂ ਸਰੋਂ ਲਿਆ ਕੇ ਇਕੱਠੀ ਕਰੀ ਸੀਗੀ ਸਾਈਡ ਤੇ, ਇੱਥੇ ਪਹੀ ਦੇ ਵਿੱਚ ਆ ਜਿਹੜਾ ਟਰੈਕਟਰ ਲਾਇਆ ਹੋਇਆ। ਤੇ ਕਿਉਂਕਿ ਇੱਥੋਂ ਆਪਾਂ ਨੇ ਵਾਹਣ ਬੀਜਿਆ ਸੀਗਾ, ਇੱਥੋਂ 2 ਕਿੱਲੇ ਛੱਡ ਕੇ ਉਹ ਅਗਲੇ ਪਾਸੇ ਸੀਗੀ ਕਣਕ ਬੀਜੀ ਹੋਈ, ਉੱਥੇ ਇੱਕ ਕਨਾਲ ਜਿਹੜੀ ਨਾਲ ਸਰੋਂ ਦੀ ਬੀਜੀ ਹੋਈ ਸੀਗੀ। ਤੇ ਨਹੀਂ ਇੱਥੋਂ ਤਾਂ ਉੱਥੋਂ ਤੱਕ ਜਾਂਦੀ ਆ ਪਹੀ, ਐਂਡ ਹੋ ਜਾਂਦਾ। ਉਸ ਤੋਂ ਬਾਅਦ 2 ਕਿੱਲਿਆਂ ਦੇ ਵਿੱਚ ਦੀ ਨਹੀਂ ਪਹੀ ਲੱਗਦੀ ਆ ਊਂ ਤਾਂ ਵੈਸੇ। ਤੇ ਆਪਾਂ ਨੇ ਸੋਚਿਆ ਵੀ ਕਾਹਨੂੰ ਵੀ ਫਸਲ ਖੜੀ ਆ ਤੇ ਉਹ ਵੀ ਆਪਣੇ ਵਰਗੇ ਨੇ ਜਿਹਦੀ ਫਸਲ ਆ ਗਈ, ਵੀ ਆਪਾਂ ਦਾਣੇ ਨਾ ਖਰਾਬ ਕਰੀਏ, ਕਿਉਂਕਿ ਸਾਨੂੰ ਨਹੀਂ ਦੋ ਟਰੈਕਟਰ ਟਪਾਉਣੇ ਪੈਂਦੇ ਵਿੱਚ ਦੀ, ਹੜੰਬਾ ਟਪਾਉਣਾ ਪੈਂਦਾ ਤੇ ਬਾਕੀ ਟਰੈਕਟਰ ਟਰਾਲੀ ਟਪਾਉਣਾ ਪੈਂਦਾ, ਕਿਉਂਕਿ ਵੀ ਫਸਲ ਖਰਾਬ ਹੋਊਗੀ, ਕਣਕ ਮੱਧੀ ਜਾਊ, ਨਾਲੇ ਲੀਹਾ ਬਣ ਜੂ। ਤੇ ਉਸ ਕਾਰਨ ਅਸੀਂ ਇੱਥੇ ਲਿਆ ਕੇ ਆਪਦੀ ਮਿਹਨਤ ਜ਼ਿਆਦਾ ਕਰ ਲਈ, ਪਰ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਤੇ ਅਸੀਂ ਇੱਥੇ ਬਾਹਰ ਵਾਹਣ ਦੇ ਵਿੱਚ ਕੱਢ ਲਈ ਸੀ, ਇੱਥੇ ਪਹੀ ਦੇ ਵਿੱਚ ਸਰੋਂ। ਅੱਜ ਆਪਾਂ ਇਹ ਕੁੱਟ ਰਹੇ ਹਾਂ, ਕੱਲ੍ਹ ਕੱਢੀ ਸੀ ਤੇ ਅੱਜ ਆਪਾਂ ਇਹ ਕੁੱਟ ਦਿੱਤੀ ਤੇ ਕਲੀਅਰ ਆ ਗਿਆ, ਤੁਹਾਡੇ ਸਾਹਮਣੇ ਆ। ਕੇਰ ਵਧੀਆ ਨਿਕਲ ਰਿਹਾ। ਤੇ ਜਿਹਨੇ ਜਿਹਨੇ ਸਰੋਂ ਬੀਜੀ ਹੋਈ ਆ ਤੇ ਵੀ ਉਹਨਾਂ ਦਾ ਕੇਰ ਕਿਵੇਂ ਨਿਕਲਿਆ, ਕੀ ਸਿਸਟਮ ਆ, ਸਹੀ ਆ ਇਹ ਕੰਮ? ਜਿਵੇਂ ਆਪਾਂ ਸਰੋਂ ਬੀਜਦੇ ਆ, ਸਰੋਂ ਦੇ ਵਿੱਚੋਂ ਖਲ ਤਿਆਰ ਹੋ ਜਾਂਦੀ ਆ, ਤੇਲ ਸਰੋਂ ਦਾ ਤਿਆਰ ਹੁੰਦਾ ਗਾ। ਜਿਵੇਂ ਮੈਂ ਕਹਿੰਦਾ ਵੀ ਹਰ ਇੱਕ ਬੰਦਾ ਜੇ ਫਸਲ ਦੇ ਵਿੱਚ ਥੋੜ੍ਹੀ ਬਹੁਤੀ ਇੱਦਾਂ ਨਾਲ ਜਿਹੜੀ ਸਰੋਂ ਦੀ ਫਸਲ ਕੀਤੀ ਜਾਵੇ, ਹਰ ਇੱਕ ਨੂੰ ਨਹੀਂ ਤਾਂ ਤੇਲ ਤੋਂ ਬਚਤ ਹੋਵੇ, ਕਿਉਂਕਿ ਆਪਾਂ ਨੂੰ ਤੇਲ ਦਾ ਦੇਖੋ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਮਹਿੰਗਾਈ ਆ, ਤੇ ਉਹਦੇ ਨਾਲ ਵੀ ਵਧੀਆ ਸਿਸਟਮ ਹੈਗਾ। ਸਰੋਂ ਕਿੰਨੀ ਮਹਿੰਗੀ ਆ, ਸਰੋਂ ਨਹੀਂ ਮਿਲਦੀ ਹੈਗੀ। ਜਿਹਨੂੰ ਮਾਲ ਪਸ਼ੂ ਹੈਗੇ ਨੇ ਜਿਹਦੇ, ਉਹਨਾਂ ਲਈ ਬਹੁਤ ਫਾਇਦੇਮੰਦ ਆ। ਤੇ ਨਾਲੇ ਸਰੋਂ ਹੋ ਜਾਂਦੀ ਆ, ਨਾਲੇ ਸਾਲ ਦਾ ਤੇਲ ਹੋ ਜਾਂਦਾ। ਤੇ ਇਹਦੇ ਵਿੱਚ ਬਹੁਤ ਵਧੀਆ ਆਪਦਾ ਖਰਚਾ ਵੀ ਬਚਤ ਆ, ਮਿਹਨਤ ਵੀ ਹੁੰਦੀ ਆ ਨਾਲ ਨਾਲ, ਤੇ ਮਿਹਨਤ ਦੇ ਨਾਲ ਨਾਲ ਆਪਣਾ ਸਰੀਰ ਆਪਦਾ ਖੁਦ ਵੀ ਤੰਦਰੁਸਤ ਰਹਿੰਦਾ ਜਦੋਂ ਆਪਾਂ ਨਾਲ ਮਿਹਨਤ ਕਰਦੇ ਹਾਂ, ਖੇਤੀ ਕਰਦੇ ਹਾਂ ਨਾਲ। ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਜੇ ਕਿਸੇ ਨੇ ਸਰੋਂ ਕਢਾਉਣੀ ਆ, ਤੁਸੀਂ ਜਸਵਿੰਦਰ ਨਾਲ, ਜੱਸੀ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਨੰਬਰ ਦੇ ਦਿੱਤਾ ਇਹਦੇ ਵਿੱਚ। ਤੇ ਆਪਣਾ ਕਣਕ ਦਾ ਸੀਜ਼ਨ ਵੀ ਲਾਉਣਗੇ ਹੜੰਬਾ, ਜਿਹਨੇ ਹੱਥੀਂ ਵਢਾਉਣੀ ਆ, ਵੱਢਣੀ ਆ ਕਣਕ, ਜਦੋਂ ਉਦੋਂ ਬਾਅਦ ਹੜੰਬੇ ਦੀ ਲੋੜ ਆ, ਤੁਸੀਂ ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਦੇ ਰਿਹਾ ਕਰੋ। Thank you.